ਤੋ ਉਮਰ ਦੇ ਵਧਦਿਆਂ ਤ੍ਰਿਸ਼ਨਾ ਵਧੇਗੀ, ਉਮਰ ਦੇ ਵਧਦਿਆਂ ਬੇਚੈਨੀ ਵਧੇਗੀ, ਉਮਰ ਦੇ ਵਧਦਿਆਂ ਤ੍ਰਿਸ਼ਨਾ ਵਧੇਗੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਇੱਕ ਬੱਚੇ 'ਚ ਇਤਨੀ ਤ੍ਰਿਸ਼ਨਾ ਨਹੀਂ ਆਉਂਦੀ ਜਿਤਨੀ ਜਵਾਨ ਦੇ ਅੰਦਰ ਆਉਂਦੀ ਹੈ, ਔਰ ਇੱਕ ਜਵਾਨ ਦੇ ਅੰਦਰ ਇਤਨੀ ਤ੍ਰਿਸ਼ਨਾ ਨਹੀਂ ਜਿਤਨੀ ਬੁੱਢੇ 'ਚ ਆਉਂਦੀ ਹੈ। ਇੱਕ ਬੱਚੇ 'ਚ ਇਤਨਾ ਹੰਕਾਰ ਨਹੀਂ ਜਿਤਨਾ ਜਵਾਨ ਦੇ 'ਚ ਆਉਂਦਾ ਹੈ, ਔਰ ਇੱਕ ਜਵਾਨ ਦੇ 'ਚ ਇਤਨਾ ਹੰਕਾਰ ਨਹੀਂ ਜਿਤਨਾ ਬੁੱਢੇ 'ਚ ਆਉਂਦਾ ਹੈ। ਇੱਕ ਬੱਚੇ ਵਿੱਚ ਇਤਨਾ ਲੋਭ ਨਹੀਂ ਜਿਤਨਾ ਜਵਾਨ ਦੇ 'ਚ ਆਉਂਦਾ ਹੈ, ਔਰ ਇੱਕ ਜਵਾਨ ਦੇ ਅੰਦਰ ਇਤਨਾ ਲੋਭ ਨਹੀਂ ਜਿਤਨਾ ਕਿ ਬੁੱਢੇ 'ਚ ਆਉਂਦਾ ਹੈ। ਦੋ ਸ਼ਬਦ ਬਰਦਾਸ਼ਤ ਕਰ ਲੈਣਾ। ਇੱਕ ਬੱਚੇ 'ਚ ਵਾਸ਼ਨਾ ਨਾਮ ਮਾਤਰ ਵੀ ਨਹੀਂ ਹੈ, ਜਾਂ ਇੰਜ ਕਹਿ ਲਓ ਇੱਕ ਬੱਚੇ 'ਚ ਜੋ ਵਾਸ਼ਨਾ ਹੈ ਉਸ ਤੋਂ ਕਈ ਗੁਣਾ ਜ਼ਿਆਦਾ ਜਵਾਨ ਦੇ 'ਚ ਹੈ, ਔਰ ਇੱਕ ਜਵਾਨ ਦੇ ਜਿਤਨੀ ਵਾਸ਼ਨਾ ਹੈ ਉਸ ਤੋਂ ਕਈ ਗੁਣਾ ਜ਼ਿਆਦਾ ਇੱਕ ਬੁੱਢੇ 'ਚ ਹੈ, ਇੱਕ ਬਿਰਧ ਦੇ ਅੰਦਰ ਹੈ। ਉਮਰ ਦੇ ਵਧਦਿਆਂ ਤ੍ਰਿਸ਼ਨਾ ਵੱਧਦੀ ਹੈ, ਵਾਸ਼ਨਾ ਵੱਧਦੀ ਹੈ। ਇਸ ਦਾ ਮੈਂ ਇੱਕ ਪੁਖਤਾ ਸਬੂਤ ਵੀ ਤੁਹਾਡੇ ਸਾਹਮਣੇ ਰੱਖਾਂ। ਪੰਡਿਤ ਗੁਲਾਬ ਸਿੰਘ ਜੀ ਮਹਾਰਾਜ ਨਿਰਮਲੇ ਮਹਾਤਮਾ, ਜਿਨ੍ਹਾਂ ਨੇ ਪ੍ਰਬੋਧ ਚੰਦਰ ਨਾਟਕ, ਭਾਵਰ ਸਾਮਰਥ, ਵੇਦਾਂ ਦਾ ਟੀਕਾ ਵੀ ਲਿਖਿਆ ਸੀ, ਜਪਜੀ ਸਾਹਿਬ ਦਾ ਤਰਜਮਾ ਬੜੇ ਗਜ਼ਬ ਸੋਹਣੇ ਢੰਗ ਨਾਲ, ਸੁਲਝੇ ਹੋਏ ਵਿਦਵਾਨ, ਜੀਵਨ ਅਭਿਆਸ ਦੇ ਚ ਲੰਘਿਆ ਤੇ ਗੁਰਬਾਣੀ ਦੀ ਤਾਲੀਮ ਦਿੰਦਿਆਂ ਲੰਘਿਆ। ਪੁਰਾਣੇ ਧਾਰਮਿਕ ਟਕਸਾਲੀ ਦੁਨੀਆ 'ਚ ਬੜੇ ਮਸ਼ਹੂਰ ਪੰਡਿਤ ਗੁਲਾਬ ਸਿੰਘ ਗਾਲਬਨ 90 ਸਾਲ ਦੇ ਹੋਏ ਤੇ ਆਪ ਤੋਂ ਪੁੱਛ ਕਰ ਲਈ ਕਿ ਬਾਬਾ ਜੀ, ਮਨ ਦੀ ਕੀ ਹਾਲਤ ਹੈ? ਤੋ ਬਕਾਇਦਾ ਉਹਨਾਂ ਨੇ ਗੱਲ ਛੁਪਾਈ ਨਹੀਂ। ਕਹਿੰਦੇ ਨੇ, ਮਹਾਪੁਰਸ਼ ਆਪਣੇ ਔਗਣਾਂ ਨੂੰ ਹਥੇਲੀ ਤੇ ਰੱਖਦੇ ਨੇ, ਗੁਣਾਂ ਨੂੰ ਛੁਪਾਉਂਦੇ ਨੇ। ਸੰਸਾਰੀ ਗੁਣਾਂ ਨੂੰ ਹਥੇਲੀਆਂ ਤੇ ਰੱਖਦਾ ਹੈ, ਔਗਣਾਂ ਨੂੰ ਛੁਪਾਉਂਦਾ ਹੈ। ਤੋ ਸੰਸਾਰੀ ਦੇ ਗੁਣ ਲੁੱਟੇ ਜਾਂਦੇ ਨੇ, ਭਗਤਾਂ ਦੇ ਔਗਣ ਲੁੱਟੇ ਜਾਂਦੇ ਨੇ। ਇੰਜ ਕਹਿ ਲਓ, ਭਗਤਾਂ ਕੋਲ ਬਚ ਜਾਂਦੇ ਨੇ ਗੁਣ, ਕਿਉਂਕਿ ਔਗਣਾਂ ਨੂੰ ਹਥੇਲੀ ਤੇ ਰੱਖਦੇ ਨੇ ਤੇ ਗੁਣਾਂ ਨੂੰ ਛੁਪਾਉਂਦੇ ਨੇ। ਸੰਸਾਰੀ ਔਗਣਾਂ ਤੇ ਪਰਦਾ ਪਾਈ ਜਾਂਦਾ, ਨਾ ਪਤਾ ਚੱਲੇ ਦੂਜੇ ਨੂੰ, ਨਾ ਪਤਾ ਚੱਲੇ, ਔਰ ਗੁਣ ਜਿਹੜੇ ਥੋੜੇ ਬਹੁਤ ਹੁੰਦੇ ਨੇ ਉਹਨਾਂ ਦਾ ਢੰਡੋਰਾ ਪਿੱਟਦਾ ਹੈ। ਪੰਡਿਤ ਗੁਲਾਬ ਸਿੰਘ ਜੀ ਮਹਾਰਾਜ ਕਹਿੰਦੇ ਨੇ, ਤਨ ਕੇ ਬਲ ਨੇ ਅਬ ਪੀਠ ਦਈ, ਅਰ ਹਾਰ ਚਲੇ ਦ੍ਰਿਗ ਬਾਲ ਸੰਗਾਤੀ। ਕਹਿੰਦਾ ਤਨ ਦਾ ਬਲ ਜਾਂਦਾ ਰਿਹਾ। 90 ਸਾਲ ਦੀ ਉਮਰ ਤੋਂ ਤਨ ਵਿੱਚ ਕਿੱਥੇ ਸ਼ਕਤੀ? ਅੱਖਾਂ ਦੀ ਜੋਤ ਜਾਂਦੀ ਰਹੀ, ਕੰਨਾਂ ਦੀ ਸਰੋਤ ਜਾਂਦੀ ਰਹੀ। ਕਹਿੰਦਾ ਜਿਹੜੇ ਮੇਰੇ ਬਾਲ ਸਖਾ ਮਿੱਤਰ ਸਨ ਉਹ ਵੀ ਨਹੀਂ ਰਹੇ।
ਜੋ ਮੇਰੇ ਹਮ ਜਮਾਤੀ ਸਨ, ਉਹ ਨਹੀਂ ਰਹੇ। ਤਨ ਕੇ ਬਲ ਨੇ ਅਰ ਪੀਠ ਦਈ, ਅਰ ਹਾਰ ਚਲੇ ਦ੍ਰਿਗ ਬਾਲ ਸੰਗਾਤੀ। ਤਜ ਕੇ ਇਹ ਲੋਕ ਬਿਖੇ ਹਮ ਕੋ, ਚਲ ਆਪ ਗਏ ਸੁਰਲੋਕ ਸਜਾਤੀ। ਮੇਰੀ ਜ਼ਾਤ ਵਾਲੇ, ਮੇਰੀ ਬਿਰਾਦਰੀ ਦੇ, ਮੇਰੇ ਨਾਲ ਸਿਮਰਨ ਜਪ ਤਪ ਕਰਨ ਵਾਲੇ, ਮੇਰੇ ਕਲਾਸ ਫੈਲੋ, ਸਭ ਜਾਂਦੇ ਰਹੇ। ਮੇਰੀ ਉਮਰ ਦਾ, ਮੇਰੀ ਹਾਣ ਦੇ ਜੋ ਮੇਰੇ ਨਾਲ ਸਨ, ਨਹੀਂ ਰਹੇ। ਤਜ ਕੇ ਇਹ ਲੋਕ ਬਿਖੇ ਹਮ ਕੋ, ਚਲ ਆਪ ਗਏ ਸੁਰਲੋਕ ਸਜਾਤੀ। ਜਗ ਮੀਤ ਸਖਾ ਮੁਖ ਫੇਰ ਗਏ, ਅਬ ਸੇਵਕ ਹਾਂ ਨਾ ਪੁੱਛੇ ਮਮ ਬਾਤੀ। ਜਿਹੜੇ ਮੇਰੇ ਸੇਵਕ ਸਨ ਜਾਂ ਮੇਰੇ ਵਿਦਿਆਰਥੀ ਸਨ ਜੋ ਮੇਰੇ ਕੋਲ ਪੜ੍ਹਦੇ ਸਨ, ਉਹ ਵੀ ਮੈਥੋਂ ਦੂਰ ਭੱਜ ਗਏ ਵੀ ਹੁਣ ਇਹ ਪੜ੍ਹਾ ਨਹੀਂ ਸਕਦਾ, ਹੁਣ ਇਹ ਕੁਝ ਦੱਸ ਨਹੀਂ ਸਕਦਾ। ਤੇ ਸੇਵਕ ਵੀ ਚਲੇ ਗਏ ਵੀ ਹੁਣ ਨਿਕੰਮੀ ਫਿਜ਼ੂਲ ਸੇਵਾ ਹੀ ਕਰਨੀ ਹੈ ਇਸ ਦੀ, ਮਿਲਣਾ ਤੇ ਕੁਝ ਨਹੀਂ ਇਹਦੇ ਕੋਲ। ਮਿੱਤਰ ਵੀ ਮੂੰਹ ਮੋੜ ਗਏ ਵੀ ਬੁੱਢਾ ਹੈ, ਕੋਈ ਨਾ ਕੋਈ ਕੰਮ ਆਖੇਗਾ। ਜਗ ਮੀਤ ਸਖਾ ਮੁਖ ਫੇਰ ਗਏ, ਅਬ ਸੇਵਕ ਹਾਂ ਨਾ ਪੁੱਛੇ ਮਮ ਬਾਤੀ। ਮਮ ਆਏ ਪਲਾਂਗਮ ਹੇ ਤ੍ਰਿਸ਼ਨੇ, ਇਕ ਤੂੰ ਮਮ ਸੰਗ ਰਹੀ ਦਿਨ ਰਾਤੀ। ਨਮਸਕਾਰ ਹੈ ਐ ਤ੍ਰਿਸ਼ਨਾ ਤੈਨੂੰ, ਸਾਰੇ ਮੈਨੂੰ ਛੱਡ ਗਏ ਨੇ, ਤੂੰ ਨਹੀਂ ਗਈ। ਨਮਸਕਾਰ ਹੈ, ਮੱਥਾ ਟੇਕਦਾ ਤੈਨੂੰ, ਤੂੰ ਕੋਲ ਬੈਠੀ ਹੈ। ਉਸੇ ਤਰ੍ਹਾਂ ਮੈਂ ਬੁੱਢਾ ਹੋ ਗਿਆ, ਤੂੰ ਜਵਾਨ ਹੋ ਗਈ ਹੈ। ਮਮ ਆਏ ਪਲਾਂਗਮ ਹੇ ਤ੍ਰਿਸ਼ਨੇ, ਇਕ ਤੂੰ ਮਮ ਸੰਗ ਰਹੀ ਦਿਨ ਰਾਤੀ। ਇੱਕ ਦੂਸਰੇ ਮਹਾਪੁਰਸ਼ ਦੀ ਵੀ ਵਿਚਾਰ ਤੁਹਾਡੇ ਸਾਹਮਣੇ ਰੱਖਾਂ ਕਿ ਉਮਰ ਦੇ ਵਧਦਿਆਂ ਤ੍ਰਿਸ਼ਨਾ ਵੱਧਦੀ ਹੈ, ਉਮਰ ਦੇ ਵਧਦਿਆਂ ਲੋਭ ਵੱਧਦਾ ਹੈ, ਉਮਰ ਦੇ ਵਧਦਿਆਂ ਵਾਸ਼ਨਾ ਵੱਧਦੀ ਹੈ। ਔਰ ਹੱਥ ਜੋੜ ਕੇ ਮੈਂ ਸ਼ਮਾ ਮੰਗ ਲਾਂ, ਦਾੜਾ ਮੇਰਾ ਵੀ ਚਿੱਟਾ ਹੋ ਗਿਆ ਹੈ। ਕੋਈ ਬੰਦਾ ਕਿੰਨਾ ਕੁ ਤ੍ਰਿਸ਼ਨਾਲੂ ਹੈ, ਬਸ ਉਮਰ ਵੇਖ ਲਓ। ਕੋਈ ਕਿੰਨਾ ਕੁ ਲੋਭੀ ਹੈ, ਉਮਰ ਵੇਖ ਲਓ। ਕੋਈ ਕਿੰਨਾ ਕੁ ਹੰਕਾਰੀ ਹੈ, ਉਮਰ ਵੇਖ ਲਓ। ਕੋਈ ਕਿਤਨਾ ਵਾਸ਼ਨਾ ਦੇ ਵਿੱਚ ਗਰਸਿਆ ਹੋਇਆ ਹੈ, ਉਮਰ ਵੇਖ ਲਓ। ਆਮ ਤੇ ਇਹ ਖਿਆਲ ਹੈ ਹੁਣ ਦਾੜਾ ਚਿੱਟਾ ਹੋ ਗਿਆ, ਬਜ਼ੁਰਗ ਹੋ ਗਿਆ ਤੇ ਅੰਦਰੋਂ ਪਵਿੱਤਰ ਹੋ ਗਿਆ। ਨਹੀਂ, ਨਾ ਇਸ ਨੂੰ ਧਾਰਮਿਕ ਲੋਕ ਮੰਨਦੇ ਨੇ, ਨਾ ਇਸ ਨੂੰ ਦਾਰਸ਼ਨਿਕ ਤੇ ਫਿਲਾਸਫਰ ਮੰਨਦੇ ਨੇ। ਉਸਤਾਦ ਜ਼ੌਕ, ਉਰਦੂ ਦਾ ਸ਼ਾਇਰ ਤੇ ਬੜਾ ਬੁਲੰਦ ਪਾਇਆ ਇੱਕ ਦਾਰਸ਼ਨਿਕ ਫਿਲਾਸਫਰ, ਕਹਿੰਦਾ ਹੈ, "ਰੇਸ਼ੇ ਸਫੈਦ ਸ਼ੇਖ ਮੇਂ ਹੈ ਜ਼ੁਲਮਤ ਫਰੇਬ, ਇਸ ਮਕਰ ਚਾਂਦਨੀ ਪੇ ਨਾ ਕਰਨਾ ਗੁਮਾਨ ਸੁਬਹ।" ਰੇਸ਼ੇ ਸਫੈਦ ਸ਼ੇਖ ਮੇਂ ਹੈ, ਰੇਸ਼ੇ ਕੇਸਾਂ ਨੂੰ ਕਹਿੰਦੇ ਨੇ। ਰੇਸ਼ੇ ਸਫੈਦ ਸ਼ੇਖ ਮੇਂ ਹੈ ਜ਼ੁਲਮਤ ਫਰੇਬ, ਇਸ ਮਕਰ ਚਾਂਦਨੀ ਪੇ ਨਾ ਕਰਨਾ ਗੁਮਾਨ ਸੁਬਹ।
ਕਿਧਰੇ ਸਵੇਰੇ ਦਾ ਭੁਲੇਖਾ ਨਾ ਸਮਝ ਲੈਣਾ ਵੀ ਇੱਥੇ ਸਵੇਰ ਹੋ ਗਈ ਹੈ। ਨਹੀਂ, ਕਹਿੰਦਾ ਰਾਤ ਹੀ ਹੈ। ਔਰ ਇਸ ਨੂੰ ਉਸਤਾਦ ਹਾਫਿਜ਼ ਵੀ ਕਹਿੰਦਾ ਹੈ, ਤਸਬੀਹ ਬਦਸਤੇ ਜ਼ਾਹਿਦ ਚਸ਼ਮੇ ਬਮਾਲ ਮਰਦਮ, ਈ ਕਾਫਿਰ ਮੁਸਲਮਾਨ ਦੀਦਮ ਨਾ ਦੀਦਾ ਬੂਦਮ। ਕਹਿੰਦਾ ਕਾਫਰ ਬੜੇ ਦੇਖੇ ਸਨ, ਮੁਸਲਮਾਨ ਕਾਫਰ ਪਹਿਲੀ ਦਫਾ ਦੇਖੇ। ਹਾਫਿਜ਼ ਕਹਿੰਦਾ ਹੈ, ਤਸਬੀਹ ਬਦਸਤੇ ਜ਼ਾਹਿਦ, ਹੱਥ ਦੇ ਵਿੱਚ ਤਸਬੀਹ ਹੈ, ਚਿੱਟਾ ਦਾੜਾ ਹੈ, ਬਜ਼ੁਰਗ ਹੈ, ਇੰਜ ਲੱਗਦਾ ਜਿਵੇਂ ਫਰਿਸ਼ਤਾ। ਤਸਬੀਹ ਬਦਸਤੇ ਜ਼ਾਹਿਦ ਚਸ਼ਮੇ ਬਮਾਲ ਮਰਦਮ, ਅੱਖਾਂ ਦੇ ਵਿੱਚ ਖੁਦਾ ਦੀ ਤਸਵੀਰ ਨਹੀਂ, ਦੁਨੀਆ ਦਾ ਰੂਪ, ਦੁਨੀਆ ਦਾ ਧਨ। ਚਸ਼ਮੇ ਬਮਾਲ ਮਰਦਮ ਈ ਕਾਫਿਰ ਮੁਸਲਮਾਨ ਦੀਦਮ ਨਾ ਦੀਦਾ ਬੂਦਮ। ਕਹਿੰਦਾ ਕਾਫਰ ਬੜੇ ਦੇਖੇ ਸਨ, ਪਰ ਮੁਸਲਮਾਨ ਕਾਫਰ ਮੈਂ ਨਹੀਂ ਦੇਖਿਆ ਸੀ, ਇਹ ਪਹਿਲੀ ਦਫਾ ਦੇਖਿਆ ਹੈ ਮੁਸਲਮਾਨ ਤੇ ਫਿਰ ਕਾਫਰ। ਔਰ ਅਗਾਂਹ ਚੱਲ ਕੇ ਇਸ ਨੂੰ ਬੜਾ ਸੋਹਣਾ ਖੋਲਦਾ ਹੈ। ਸੀਮੀ ਬਰੀ ਤੂੰ ਜਾਣਾ ਦਿਲ ਹਮਚੋ ਸੰਗ ਖਾਰਾ, ਦਰ ਸੀਮ ਸੰਗ ਪਿਨਹਾ ਦੀਦਮ ਨਾ ਦੀਦਾ ਬੂਦਮ। ਇੰਜ ਆਪਣੀ ਗੱਲ ਪੂਰੀ ਕਰਦਾ ਹੈ। ਸੀਮੀ ਕਹਿੰਦੇ ਨੇ ਚਾਂਦੀ ਨੂੰ, ਤੇ ਚਾਂਦੀ ਬੜੀ ਚਿੱਟੀ ਹੁੰਦੀ ਹੈ। ਹੁਣ ਚਿੱਟਾ ਦਾੜਾ, ਚਿੱਟੇ ਕੱਪੜੇ ਮੌਲਵੀ ਦੇ, ਇੱਕ ਧਾਰਮਿਕ ਬੰਦੇ ਦੇ, ਚਿੱਟਾ ਲਿਬਾਸ। ਸੀਮੀ ਬਰੀ ਤੋ ਜਾਣਾ ਦਿਲ ਹਮਚੋ ਸੰਗ ਖਾਰਾ, ਦਰ ਸੀਮ ਸੰਗ ਪਿਨਹਾ ਦੀਦਮ ਨਾ ਦੀਦਾ ਬੂਦਮ। ਕਹਿੰਦਾ ਮੈਂ ਸੁਣਿਆ ਸੀ ਕਿ ਪੱਥਰਾਂ ਦੇ ਚੋਂ ਚਾਂਦੀ ਨਿਕਲਦੀ ਹੈ, ਵੀ ਚਾਂਦੀ ਇਹ ਚਿੱਟੀ ਦੁੱਧ ਵਰਗੀ ਪੱਥਰਾਂ ਦੇ ਚੋਂ ਨਿਕਲਦੀ ਹੈ। ਕਹਿੰਦਾ ਪਹਿਲੀ ਦਫਾ ਦੇਖਦਾ ਪਿਆ ਚਾਂਦੀ ਦੇ ਚੋਂ ਪੱਥਰ ਪਿਆ ਨਿਕਲਦਾ ਹੈ। ਚਿੱਟਾ ਦਾੜਾ, ਚਿੱਟੇ ਕੱਪੜੇ, ਚਿੱਟਾ ਰੰਗ, ਅੰਦਰ ਦਿਲ ਪੱਥਰ, ਠੋਸ, ਸਖਤ। ਸੀਮੀ ਬਰੀ ਤੂੰ ਜਾਣਾ ਦਿਲ ਹਮਚੋ ਸੰਗ ਖਾਰਾ, ਦਰ ਸੀਮ ਸੰਗ ਪਿਨਹਾ ਦੀਦਮ ਨਾ ਦੀਦਾ ਬੂਦਮ। ਕੰਨ ਮੁਸੱਲਾ ਸੂਫ ਕਲ ਦਿਲ ਕਾਤੀ ਗੁੜਵਾਤ, ਇਹ ਬਾਹਰ ਦਿਸੇ ਚਾਨਣਾ ਦਿਲ ਹਨਿਆਰੀ ਰਾਤ। ਇਹ ਚਾਨਣਾ ਸਿਰਫ ਬਾਹਰੋਂ ਹੀ ਹੈ, ਕੇਸ ਚਿੱਟੇ ਹੋ ਗਏ ਨੇ, ਕੱਪੜੇ ਚਿੱਟੇ ਹੋ ਗਏ ਨੇ ਔਰ ਬਿਲਕੁਲ ਚਾਨਣਾ ਦਿਖਾਈ ਦਿੰਦਾ ਹੈ। ਫਰੀਦ ਕਹਿੰਦੇ ਨਹੀਂ, ਅੰਦਰ ਤੇ ਮੱਸਿਆ ਦੀ ਰਾਤ ਹੈ। ਉਮਰ ਦੇ ਵੱਧਦਿਆਂ ਅੰਦਰ ਹਨੇਰਾ ਵੱਧਦਾ ਹੈ।
ਉਮਰ ਦੇ ਵਧਦਿਆਂ ਬਾਹਰ ਚਾਨਣਾ ਵੱਧਦਾ ਹੈ, ਅੰਦਰ ਹਨੇਰਾ। ਬਾਹਰ ਦਿਸੇ ਚਾਨਣਾ, ਦਿਲ ਹਨਿਆਰੀ ਰਾਤ। ਤਜਰਬਾ ਇਹੀ ਕਹਿੰਦਾ ਹੈ ਕਿ ਉਮਰ ਦੇ ਵਧਦਿਆਂ ਵਾਸ਼ਨਾ ਵੱਧਦੀ ਹੈ, ਉਮਰ ਦੇ ਵਧਦਿਆਂ ਹੰਕਾਰ ਵੱਧਦਾ ਹੈ, ਉਮਰ ਦੇ ਵਧਦਿਆਂ ਲੋਭ ਵੱਧਦਾ ਹੈ, ਉਮਰ ਦੇ ਵਧਦਿਆਂ ਤ੍ਰਿਸ਼ਨਾ ਵੱਧਦੀ ਹੈ। ਹਾਂ, ਅਗਰ ਉਮਰ ਦੇ ਵਧਦਿਆਂ ਸੰਤੋਖ ਵਧੇ, ਉਮਰ ਦੇ ਵਧਦਿਆਂ ਪ੍ਰੇਮ ਵਧੇ, ਉਮਰ ਦੇ ਵਧਣ ਨਾਲ ਦਇਆ ਵਧੇ, ਉਮਰ ਦੇ ਵਧਣ ਦੇ ਨਾਲ ਨਿਰਮਾਣਤਾ ਵਧੇ, ਇਹ ਬੰਦਾ ਤਰੱਕੀ ਤੇ ਜਾ ਰਿਹਾ ਹੈ। ਪਰ ਉਮਰ ਵੱਧਦੀ ਜਾ ਰਹੀ ਹੈ, ਲੋਭ ਵੱਧਦਾ ਜਾ ਰਿਹਾ, ਉਮਰ ਵੱਧਦੀ ਜਾ ਰਹੀ ਹੈ, ਹੰਕਾਰ ਵੱਧਦਾ ਜਾ ਰਿਹਾ, ਉਮਰ ਵੱਧਦੀ ਜਾ ਰਹੀ ਹੈ, ਵਾਸ਼ਨਾ ਵੱਧਦੀ ਜਾ ਰਹੀ ਹੈ, ਘਾਟੇ ਜਾ ਰਿਹਾ ਹੈ। ਔਰ ਮੈਂ ਅਰਜ਼ ਕਰਾਂ, ਹਜ਼ਾਰਾਂ 'ਚ ਕੋਈ ਇੱਕ ਅੱਧ ਨਫੇ ਜਾਂਦਾ, ਬਾਕੀ ਸਾਰੇ ਹੀ ਘਾਟੇ ਜਾਂਦੇ ਨੇ। ਉਮਰ ਦੇ ਵਧਦਿਆਂ ਵਾਸ਼ਨਾ ਵੱਧਦੀ। ਰਾਜ ਯੋਗੀ ਭਰਤਰੀ, ਗੋਰਖ ਨੇ ਇਸ ਨੂੰ ਖੱਪਰ ਦੇ ਦਿੱਤਾ, ਆਖਿਆ ਹੁਣ ਤੂੰ ਮੇਰਾ ਚੇਲਾ ਬਣਿਆ ਤੇ ਘਰ ਘਰ ਭਿਕਸ਼ਾ ਮੰਗ ਕੇ ਲਿਆਣੀ ਹੈ, ਮੰਗੀ ਹੋਈ ਭਿਕਸ਼ਾ ਨਾਲ ਆਪਣੀ ਉਪਜੀਵਕਾ ਚਲਾਣੀ ਹੈ। ਦੂਸਰਾ ਗੋਰਖ ਦਾ ਇਹ ਉਪਦੇਸ਼ ਸੀ, ਬਿਲਕੁਲ ਜੰਗਲ ਦੇ ਵਿੱਚ ਆਪਣੇ ਹੱਥਾਂ ਨਾਲ ਆਪ ਝੁੱਗੀ ਬਣਾ, ਔਰ ਐਸੀ ਥਾਂ ਤੇ ਬਣਾ ਜਿੱਥੋਂ ਬੰਦਿਆਂ ਦਾ ਲਾਂਘਾ ਨਾ ਹੋਵੇ। ਵੈਸੇ ਸਿੱਧ ਗੋਸ਼ਟ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਦਾ ਜ਼ਿਕਰ ਵੀ ਕੀਤਾ ਹੈ। ਜੋਗੀਆਂ ਨੇ ਜਦ ਆਖਿਆ, ਐ ਗੁਰੂ ਨਾਨਕ, ਹਾਠੀ ਬਾਟੀ ਰਹੇ ਨਿਰਾਲੇ, ਰੁੱਖ ਬਿਰਖ ਉਦਿਆਨੇ, ਕੰਦ ਮੂਲ ਆਹਾਰੋ ਖਾਈਏ, ਔਧੂ ਬੋਲੇ ਗਿਆਨੇ। ਐ ਨਾਨਕ ਜੀ, ਹਾਠੀ ਬਾਟੀ ਰਹੇ ਨਿਰਾਲੇ, ਹਾਟ ਕਸਬੇ, ਬਾਟ ਰਸਤੇ, ਰਸਤਿਆਂ ਤੋਂ ਤੇ ਕਸਬਿਆਂ ਤੋਂ ਬਿਲਕੁਲ ਇੱਕ ਪਾਸੇ ਝੁੱਗੀ ਬਣਾਉਣੀ ਚਾਹੀਦੀ ਜੰਗਲ ਦੇ ਵਿੱਚ। ਹਾਠੀ ਬਾਟੀ ਰਹੇ ਨਿਰਾਲੇ, ਰੁੱਖ ਬਿਰਖ ਉਦਿਆਨੇ, ਬਿਲਕੁਲ ਬਿਆਬਾਨ ਜੰਗਲ ਦੇ ਜਿਹੜਾ ਦਰਖਤ ਹੋਵੇ ਉਹਦੇ ਥੱਲੇ ਝੁੱਗੀ ਬਣਾਉਣੀ ਚਾਹੀਦੀ। ਤੇ ਉੱਥੇ ਉਪਜੀਵਕਾ ਕਿਵੇਂ ਚਲਾਵੇ? ਕੰਦ ਮੂਲ ਆਹਾਰੋ ਖਾਈਏ, ਔਧੂ ਬੋਲੇ ਗਿਆਨੇ। ਯੋਗੀ ਕਹਿੰਦੇ ਨੇ, ਐ ਨਾਨਕ ਜੀ, ਤੁਹਾਨੂੰ ਗਿਆਨ ਦੀ ਗੱਲ ਦੱਸੀ, ਫਿਰ ਉੱਥੇ ਜੰਗਲ ਦੇ ਕੰਦ ਮੂਲ ਖਾ ਲੈਣੇ ਚਾਹੀਦੇ। ਕੰਦ ਮੂਲ ਇੱਕ ਸ਼ੱਕਰਕੰਦ ਦੀ ਤਰ੍ਹਾਂ ਹਿੰਦੁਸਤਾਨ ਦੇ ਜੰਗਲਾਂ 'ਚ ਆਮ ਪੈਦਾ ਹੁੰਦਾ ਹੈ। ਜ਼ਮੀਨ ਦੇ ਚੋਂ ਕੱਢਣਾ ਪੈਂਦਾ। ਜਿਸ ਜ਼ਮੀਨ ਦੇ 'ਚ ਫਲ ਹੁੰਦੇ ਨੇ ਨਾ, ਜਿਵੇਂ ਆਲੂ ਹੈ, ਮੂਲੀ ਹੈ, ਸ਼ਲਗਮ ਜ਼ਮੀਨ ਦੇ ਅੰਦਰ ਹੁੰਦੇ ਨੇ, ਸ਼ੱਕਰਕੰਦੀ ਹੈ, ਇਸ ਤਰ੍ਹਾਂ ਕੰਦ ਮੂਲ ਵੀ ਜ਼ਮੀਨ ਦੇ ਅੰਦਰ ਹੁੰਦਾ ਹੈ ਔਰ ਵੱਡੀ ਮੂਲੀ ਨਾਲੋਂ 6-7 ਗੁਣਾ ਵੱਡਾ ਵੀ ਹੁੰਦਾ ਹੈ। ਉਹਦੇ 2-3 ਟੁਕੜੇ ਖਾ ਲੈਣ ਨਾਲ ਇਤਨੀ ਕੋਈ ਪੂਰਤੀ ਹੋ ਜਾਂਦੀ ਹੈ ਕਿ 2 ਦਿਨ 3 ਦਿਨ ਕਈ ਦਫਾ ਭੁੱਖ ਨਹੀਂ ਲੱਗਦੀ।
ਤੇ ਜੰਗਲੀ ਕੇਲਾ ਵੀ ਜੰਗਲਾਂ 'ਚ ਅਜੇ ਵੀ ਹੈ, ਛੋਟੇ ਰੂਪ ਦਾ ਕਾਫੀ। ਵੀ ਕੰਦ ਮੂਲ ਆਹਾਰੋ ਖਾਈਏ, ਔਧੂ ਬੋਲੇ ਗਿਆਨੇ, ਤੀਰਥ ਨਾਈਏ ਸੁਖ ਫਲ ਪਾਈਏ, ਮੈਲ ਨ ਲਾਗੇ ਕਾਈ, ਗੋਰਖ ਪੂਤ ਲੋਹਰੀਪਾ ਬੋਲੇ, ਜੋਗ ਜੁਗਤ ਬਿਦਸਾਈ। ਇਹ ਸਿੱਧ ਗੋਸ਼ਟ ਰਾਮਕਲੀ ਮੱਲਾ ਪਹਿਲਾ ਹੈ। ਲਾਹੌਰੀਪਾ ਨਾਥ ਗੋਰਖ ਦਾ ਚੇਲਾ, ਗੋਰਖ ਪੂਤ ਲਾਹੌਰੀਪਾ ਬੋਲੇ, ਜੋਗ ਜੁਗਤ ਬਿਦਸਾਈ। ਐ ਨਾਨਕ ਜੀ, ਇਹ ਜੋਗ ਦੀ ਜੁਗਤੀ ਹੈ, ਤੁਸੀਂ ਇੰਜ ਕਰੋ ਤੇ ਤੁਹਾਨੂੰ ਆਤਮਿਕ ਗਿਆਨ ਮਿਲ ਜਾਏਗਾ। ਹੁਣ ਸਤਿਗੁਰ ਦਾ ਜਵਾਬ, ਹਾਟੀ ਬਾਟੀ ਨੀਂਦ ਨਾ ਆਵੇ, ਪਰ ਘਰ ਚਿਤ ਨਾ ਡੋਲਾਈ, ਬਿਨ ਨਾਮੇ ਮਨ ਨੈਕ ਨ ਟਿਕਈ, ਨਾਨਕ ਪਿਆਸ ਨਾ ਜਾਈ। ਹਾਟੀ ਬਾਟੀ ਨੀਂਦ ਨਾ ਆਵੇ, ਮੋਹ ਦੀ ਨੀਂਦ ਨਾ ਆਵੇ, ਆਲਸ ਦੀ ਨਿੰਦਰਾ ਨਾ ਆਵੇ, ਹਰ ਵਕਤ ਬੰਦਾ ਸੁਚੇਤ ਰਵੇ, ਬਸ ਇਹੀ ਜੰਗਲ ਦੇ ਚ ਰਹਿਣਾ ਹੈ, ਇਹੀ ਉਜਾੜ ਦੇ ਚ ਰਹਿਣਾ ਹੈ। ਹਾਟੀ ਬਾਟੀ ਨੀਂਦ ਨਾ ਆਵੇ, ਪਰ ਘਰ ਚਿਤ ਨਾ ਡੋਲਾਈ। ਪਰਾਇਆ ਤਨ ਵੇਖ ਕੇ, ਪਰਾਇਆ ਧਨ ਵੇਖ ਕੇ ਆਪਣਾ ਚਿੱਤ ਨਾ ਡੁਲਾਵੇ। ਇਹੀ ਸਾਧਨਾ ਹੈ। ਇਸ ਤਰੀਕੇ ਦੇ ਨਾਲ ਇਹ ਜੋਗ ਦੀ ਜੁਗਤੀ, ਆਪਾਂ ਇਸ ਤਰ੍ਹਾਂ ਦੇ ਜੋਗੀ ਹਾਂ, ਤੁਸੀਂ ਉਸ ਤਰ੍ਹਾਂ ਦੇ ਜੋਗੀ ਹੋ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਿੱਧ ਗੋਸ਼ਟ ਦੇ ਵਿੱਚ ਇਹ ਸਾਰੀਆਂ ਵਿਚਾਰਾਂ ਦਸੀਆਂ ਨੇ। ਇੰਜ ਕਹਿ ਲਓ ਜਪਜੀ ਸਾਹਿਬ ਤੋਂ ਬਾਅਦ ਬੜੀ ਮਹਾਨ ਰਚਨਾ ਜਿਹੜੀ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ, ਉਹ ਸਿੱਧ ਗੋਸ਼ਟ ਹੈ। ਸਿੱਧਾਂ ਦੇ ਸਵਾਲ ਨੇ। ਹੁਣ ਸਿੱਧਾਂ ਦੇ ਸਵਾਲ ਧਾਰਮਿਕ ਸਵਾਲ ਸਨ, ਮਾਮੂਲੀ ਪੱਧਰ ਦੇ ਨਹੀਂ ਸਨ, ਕੁਛ ਨਾ ਕੁਛ ਤੇ ਸਾਧਨਾ ਕਰਦੇ ਸਨ ਤੇ ਸਿੱਧੀਆਂ ਵੀ ਉਹਨਾਂ ਦੇ ਕੋਲ ਸਨ। ਤਾਂ ਸਵਾਲ ਉਹਨਾਂ ਦੇ ਬੜੇ ਬੁਲੰਦ ਸਨ। ਇਸ ਦੇ ਵਿੱਚ ਬੜੇ ਬੜੇ ਬੁਲੰਦ ਸਵਾਲ ਉਹਨਾਂ ਨੇ ਕੀਤੇ ਨੇ, ਜਿਸ ਦਾ ਜਵਾਬ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਢੰਗ ਨਾਲ ਦਿੰਦੇ ਨੇ। ਤਾਂ ਖੈਰ ਮੈਂ ਲਮਕਾਵਾਂ ਨਾ, ਗੋਰਖ ਨੇ ਭਰਤਰੀ ਨੂੰ ਕਿਹਾ, ਜੰਗਲ ਦੇ ਵਿੱਚ ਆਪਣੇ ਹੱਥਾਂ ਨਾਲ ਝੁੱਗੀ ਬਣਾ, ਰਸਤਿਆਂ ਤੋਂ ਇੱਕ ਪਾਸੇ, ਸ਼ਹਿਰਾਂ ਤੋਂ ਇੱਕ ਪਾਸੇ, ਕਿਸੇ ਸਾਕ ਸੰਬੰਧੀ ਨਾਲ ਮੇਲ ਵੀ ਨਹੀਂ ਰੱਖਣਾ ਔਰ ਕਿਸੇ ਨਾਲ ਮਿਲਣਾ ਨਹੀਂ, ਜਾ ਕੇ ਮਿਲਣਾ ਨਹੀਂ, ਕੋਈ ਮਿਲਣ ਆਵੇ ਤੇ ਮਿਲਣਾ ਨਹੀਂ, ਤਾਂ ਕਿ ਪੁਰਾਣਾ ਮੋਹ ਨਾ ਜਾਗੇ। ਕੰਦ ਮੂਲ ਨਾਲ ਕਿਧਰੇ ਪੂਰਤੀ ਨਾ ਹੋਵੇ ਤੇ ਭਿਕਸ਼ਾ ਮੰਗ ਕੇ ਲੈਣੀ ਹੈ ਔਰ ਆਪ ਬਣਾ ਕੇ ਖਾਣੀ ਹੈ। ਨੀਂਦ ਆਵੇ ਧਰਤੀ ਤੇ ਸੌਣਾ ਹੈ, ਨਾ ਥੱਲੇ ਕੁਛ ਵਿਛਾਣਾ ਹੈ, ਨਾ ਉੱਪਰ ਕੁਛ ਲੈਣਾ ਹੈ। ਔਰ ਜਦ ਮੰਤਰ ਦੇ ਜਾਪ ਦੇ, ਜੋਗੀਆਂ ਦਾ ਮੰਤਰ ਹੈ ਔਲਖ ਨਿਰੰਜਨ, ਔਲਖ ਨਿਰੰਜਨ, ਇਹ ਜਪਦੇ ਨੇ। ਜਦ ਮੰਤਰ ਦੇ ਜਾਪ ਦੇ ਚ ਮਨ ਨਾ ਲਗੇ ਤਾਂ ਫਿਰ ਧਰਮ ਗ੍ਰੰਥਾਂ ਦਾ ਪਾਠ ਕਰੀਂ, ਗੋਰਖ ਬਾਣੀ ਪੜ੍ਹੀਂ। ਇਹ ਸਾਧਨਾ ਦਸੀ ਬਈ ਕਰ।
ਇਹ ਸਾਧਨਾ ਕਰਦਿਆਂ ਕਰਦਿਆਂ ਰਾਜ ਯੋਗੀ ਭਰਤਰੀ ਬੁੱਢਾ ਹੋ ਗਿਆ ਤੇ ਉਹ ਹੁਣ ਆਪਣੀ ਵਿਥਿਆ ਦੱਸਦਾ ਹੈ, ਗੱਲ ਛੁਪਾਈ ਨਹੀਂ ਉਸਨੇ, ਗੱਲ ਤੇ ਪਰਦਾ ਨਹੀਂ ਪਾਇਆ। ਬੈਰਾਗ ਸ਼ਤਕ ਦਾ ਇੱਕ ਛੰਦ ਜੋ ਇਸ ਯੋਗੀ ਦਾ ਲਿਖਿਆ ਹੋਇਆ ਹੈ, ਕਹਿੰਦਾ ਹੈ, ਜਾਚ ਜਾਚ ਕੇ ਆਹਾਰ, ਨਾਹਿ ਸੋਪੇ ਸਵਾਦ ਵਾਰ, ਲਾਭ ਹੋਤ ਏਕ ਵਾਰ, ਭੂਖ ਤਾਪ ਕੋ ਅਵਾਰ। ਵੈਰਾਗ ਸ਼ਤਕ ਸ਼੍ਰੀ ਭਰਤਰੀ। ਤਿੰਨ ਗ੍ਰੰਥ ਨੇ ਇਸ ਮਹਾਂਪੁਰਸ਼ ਦੇ, ਨੀਤੀ ਸ਼ਤਕ, ਸ਼ਿੰਗਾਰ ਸ਼ਤਕ, ਵੈਰਾਗ ਸ਼ਤਕ। ਨੀਤੀ ਸ਼ਤਕ ਦੇ ਵਿੱਚ ਰਾਜਨੀਤੀ ਦੇ ਉੱਤੇ ਉਸਨੇ ਲਿਖਿਆ ਹੈ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਤਿੰਨ ਮਹਾਂਪੁਰਸ਼ਾਂ ਨੇ ਰਾਜਨੀਤੀ ਦੇ ਗ੍ਰੰਥ ਵੀ ਲਿਖੇ ਨੇ, ਚਾਣਕ ਨੀਤੀ ਦਰਪਣ, ਬਿਦਰ ਨੀਤੀ ਦਰਪਣ ਔਰ ਨੀਤੀ ਸ਼ਤਕ ਭਰਤਰੀ ਦਾ।